ਸੜਕ ਦੇ ਉੱਤੇ ਲੋਕਾਂ ਦੀ ਸੁਰੱਖਿਆ ਨੂੰ ਦੇਖਦਿਆਂ ਹੋਇਆਂ ਪੰਜਾਬ ਪੁਲਿਸ ਵੱਲੋਂ ਇੱਕ ਨਵਾਂ ਨਿਯਮ ਲਿਆਂਦਾ ਗਿਆ, ਨਵਾਂ ਪੱਤਰ ਵੀ ਜਾਰੀ ਕੀਤਾ ਗਿਆ ਉਸ ਨੂੰ ਲੈ ਕੇ ਕਿ ਜੇਕਰ ਕੋਈ ਨਾਬਾਲਿਗ 18 ਸਾਲ ਤੋਂ ਘੱਟ ਉਮਰ ਦਾ ਬੱਚਾ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਚਲਾਉਂਦਾ ਨਜ਼ਰ ਆ ਜਾਂਦਾ ਹੈ ਤੇ ਉਹਨਾਂ ਦੇ ਮਾਪਿਆਂ ਉੱਤੇ ਕਾਰਵਾਈ ਕੀਤੀ ਜਾਊਗੀ। 3 ਸਾਲ ਦੀ ਸਜ਼ਾ ਤੇ 25,000 ਤੱਕ ਜੁਰਮਾਨਾ ਵੀ ਜਿਹੜਾ ਹੋ ਸਕਦਾ ਹੈ। ਹਾਲਾਂਕਿ 31 ਜੁਲਾਈ ਤੋਂ ਬਾਅਦ ਇਹ ਕਾਨੂੰਨ ਆ ਜਿਹੜਾ ਉਹ ਲਾਗੂ ਹੋਵੇਗਾ, 1 ਅਗਸਤ ਤੋਂ ਇਹਦੀ ਸ਼ੁਰੂਆਤ ਹੋ ਜਾਵੇਗੀ। ਪੱਤਰ ਜਾਰੀ ਕੀਤਾ ਗਿਆ ਹੈ ADGP traffic AS ਰਾਏ ਸਾਹਿਬ ਹੋਣਾਂ ਵੱਲੋਂ। ਸਾਡਾ ਮੌਜੂਦ ਨਾਲ ਗੱਲਬਾਤ ਕਰਦੇ ਹਾਂ। ਰਾਏ ਸਾਹਿਬ, ਕਿਸ ਤਰੀਕੇ ਦਾ ਰਹਿਣ ਵਾਲਾ ਸਾਰਾ ਇਹ?
ਇਹ ਜਿਹੜਾ ਕਾਨੂੰਨ ਆ, ਮੈਂ ਪਹਿਲਾਂ ਇਹ ਕਲੈਰੀਫਾਈ ਕਰਦਾ, ਇਹ ਕਾਨੂੰਨ ਕੋਈ ਨਵਾਂ ਕਾਨੂੰਨ ਨਹੀਂ ਗਾ। ਇਹ ਭਾਰਤ ਸਰਕਾਰ ਵੱਲੋਂ ਬਣਾਏ ਗਏ ਮੋਟਰ ਵਹੀਕਲ ਐਕਟ 2019 ਦਾ ਹਿੱਸਾ ਹੈਗਾ। ਇਹ ਧਾਰਾ 199 ਏ ਤੇ 199 ਬੀ ਦੇ ਤਹਿਤ ਹੈਗਾ, ਜਿਹੜਾ ਅਸੀਂ ਇਹ ਇੱਕ ਤਰ੍ਹਾਂ ਦਾ ਲੋਕਾਂ ਨੂੰ ਇਸ ਕਾਨੂੰਨ ਬਾਰੇ ਚੇਤਨ ਕਰਾਉਣ ਬਾਰੇ ਇੱਕ ਅਸੀਂ ਨੋਟੀਫਿਕੇਸ਼ਨ ਕੱਢੀ ਸੀ 1 ਜੁਲਾਈ ਤੋਂ, ਔਰ ਉਹਦੇ ਤਹਿਤ ਅਸੀਂ ਸਾਰੇ ਆਪਣੇ ਮੁਲਾਜ਼ਮਾਂ ਨੂੰ ਕਿਹਾ ਸੀ ਕਿ ਲੋਕਾਂ ਨੂੰ ਇਸ ਕਾਨੂੰਨ ਦੇ ਬਾਰੇ ਚੇਤਨ ਕਰਾਓ, ਕਿਉਂਕਿ ਜਿਹੜੇ ਬੱਚੇ ਗੱਡੀ ਚਲਾਉਂਦੇ ਹੈਗੇ ਨੇ ਜਾਂ ਉਹ ਕਿਤੇ ਨਾ ਕਿਤੇ ਐਕਸੀਡੈਂਟ ਕਰ ਦਿੰਦੇ ਹੈਗੇ ਨੇ, ਉਹ ਤੇਜ਼ ਚਲਾਉਂਦੇ ਹੈਗੇ ਨੇ ਔਰ ਐਕਸੀਡੈਂਟ ਕਰਦੇ ਨੇ, ਜਿਹਦੇ ਨਾਲ ਉਹਨਾਂ ਦਾ ਆਪਦਾ ਵੀ ਨੁਕਸਾਨ ਹੁੰਦਾ ਔਰ ਉਹ ਦੂਜੇ ਰਾਹਗੀਰਾਂ ਦਾ ਵੀ ਨੁਕਸਾਨ ਕਰਦੇ ਹੈਗੇ ਨੇ। ਇਸ ਦੇ ਤਹਿਤ ਮੈਂ 16 ਜੁਲਾਈ ਨੂੰ ਇੱਕ ਲੁਧਿਆਣੇ ਦੇ ਵਿੱਚ ਮੀਟਿੰਗ ਕਰਕੇ ਜਿੰਨੇ ਵੀ ਪੰਜਾਬ ਦੇ ਐਸਪੀ, ਡੀਐਸਪੀ ਟ੍ਰੈਫਿਕ ਹੈਗੇ ਨੇ, ਉਹਨਾਂ ਨੂੰ ਵੀ ਇਹਦੇ ਬਾਰੇ ਚੇਤਨ ਕਰਾਇਆ ਔਰ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਆਪਣੇ ਇਲਾਕੇ ਦੇ ਵਿੱਚ ਜਾ ਕੇ ਇਹਦੇ ਬਾਰੇ ਜਾਣਕਾਰੀ ਦਿਓ। ਔਰ 31 ਜੁਲਾਈ ਤੋਂ ਬਾਅਦ 1 ਅਗਸਤ ਤੋਂ ਅਸੀਂ ਇਹਦੇ ਲਈ ਇੱਕ ਨਿਵੇਕਲੇ ਕਿਸਮ ਦਾ ਪਲਾਨ ਤਿਆਰ ਕਰ ਰਹੇ ਹਾਂ ਤਾਂ ਕਿ ਇਸ ਕਾਨੂੰਨ ਨੂੰ ਸਖਤੀ ਨਾਲ ਇਨਫੋਰਸ ਕੀਤਾ ਜਾਵੇ ਔਰ ਇਹ ਜਿਹੜੀ ਇਹ ਪੰਜਾਬ ਦੇ ਵਿੱਚ ਪ੍ਰਵਿਰਤੀ ਹੈਗੀ ਆ ਕਿ ਆਪਾਂ ਬੱਚੇ ਨੂੰ, ਛੋਟੇ ਬੱਚਿਆਂ ਨੂੰ ਵੀ ਗੱਡੀ ਦੇ ਦਿੰਦੇ ਹੈਗੇ ਆ, ਇਹਨੂੰ ਚੈੱਕ ਕੀਤਾ ਜਾ ਸਕੇ।
ਸਰ, ਕਿੰਨਾ ਕੁ ਜਿਹੜਾ ਜੁਰਮਾਨਾ ਮੈਕਸੀਮਮ ਹੋ ਸਕਦਾ, ਕਿੰਨੀ ਸਜ਼ਾ ਹੋ?
ਇਹ ਕਾਨੂੰਨ ਦੇ ਤਹਿਤ 199 ਏ ਤੇ 199 ਬੀ ਦੇ ਤਹਿਤ 3 ਸਾਲਾਂ ਦੀ ਕੈਦ ਔਰ 25,000 ਰੁਪਏ ਜੁਰਮਾਨਾ ਹੋ ਸਕਦਾ। ਇਹ ਜਿਹੜਾ ਵੀ ਬੰਦਾ 18 ਸਾਲ ਦੇ ਉਮਰ ਤੋਂ ਘੱਟ ਬੱਚੇ ਨੂੰ ਗੱਡੀ ਦੇਵੇਗਾ, ਦੋ ਪਹੀਆ ਜਾਂ ਚਾਰ ਪਹੀਆ, ਔਰ ਉਸ ਦੇ ਖਿਲਾਫ ਹੋ ਸਕਦਾ। ਇਹ ਪੇਰੈਂਟਸ ਦੀ ਵੀ ਜ਼ਿੰਮੇਵਾਰੀ ਬਣਦੀ ਆ ਔਰ ਉਸ ਬੱਚੇ ਦੇ ਜਿਹੜੇ ਰਿਸ਼ਤੇਦਾਰ ਨੇ, ਜਾਣਕਾਰ ਨੇ, ਜਿਹੜੇ ਵੀ ਉਹਨੂੰ ਗੱਡੀ ਦਿੰਦੇ ਨੇ, ਉਹਨਾਂ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਆ।
ਸਰ, ਇਹ ਕਈ ਵਾਰ ਦੇਖਣ ਨੂੰ ਆਇਆ ਕਿ ਕਈ ਵਾਰ ਬੱਚਾ ਮਾਪੇ ਦੀ ਨਹੀਂ, ਕਿਸੇ ਦੋਸਤ ਸੰਬੰਧੀ, ਕਿਸੇ ਰਿਸ਼ਤੇਦਾਰ ਦੀ ਗੱਡੀ ਲੈ ਜਾਂਦਾ, ਫਿਰ ਉਹਦੇ ਉੱਤੇ ਵੀ ਇਹੀ ਕਾਨੂੰਨ ਲਾਗੂ, ਉਹਦੇ ਕਿਹਨੂੰ ਕੀ ਸਜ਼ਾ ਹੋਵੇਗੀ?
ਬਿਲਕੁਲ, ਅਸੀਂ ਇਹਦੇ 'ਚ ਇਹ ਉਪਰਾਲਾ ਕਰਦੇ ਹਾਂ ਕਿ ਸਾਡੇ ਕੋਲੇ ਹੁਣ ਇਸ ਤਰ੍ਹਾਂ ਦੀ ਵਿਵਸਥਾ ਹੈਗੀ ਹੈ ਜਿਹਦੇ 'ਚ ਸਾਡੇ ਮੋਬਾਈਲ ਕੈਮਰੇ ਹੈਗੇ ਨੇ, ਜਿਨ੍ਹਾਂ ਨੂੰ ਅਲੱਗ-ਅਲੱਗ ਜਗ੍ਹਾ ਤੇ ਲਾ ਕੇ ਰਿਕਾਰਡਿੰਗ ਕੀਤੀ ਜਾ ਸਕਦੀ ਹੈ ਔਰ ਉਸ ਰਿਕਾਰਡਿੰਗ ਦੇ ਬੇਸਿਸ ਦੇ ਉੱਤੇ ਹੀ ਚਲਾਨ ਤਿਆਰ ਕਰਕੇ ਉਹ ਚਲਾਨ ਭੇਜਿਆ ਜਾ ਸਕਦਾ। ਗੱਡੀ ਦਾ ਵੀ ਸਾਰਾ ਡੇਟਾ ਗਵਰਨਮੈਂਟ ਕੋਲ ਹੈਗਾ ਵੀ ਕਿਹੜੀ ਗੱਡੀ ਆ, ਕਿਹਦੇ ਨਾਂ ਤੇ ਆ, ਕਿਹਦੇ ਉਹ ਆ ਔਰ ਕੌਣ ਚਲਾ ਰਿਹਾ, ਉਹਦਾ ਵੀ ਦਿਖ ਜਾਂਦਾ ਹੈਗਾ। ਤੋ ਉਸ ਹਰ ਇੱਕ ਦੇ ਉੱਤੇ ਇਹ ਅਪਲਾਈ ਹੋਏਗਾ ਔਰ ਇਹ ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਆਪ ਦੇ ਮਾਧਿਅਮ ਦੇ ਰਾਹੀਂ ਕਿ ਆਪਾਂ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਆਪਾਂ ਕੋਈ ਵੀ ਕੰਮ ਇਹੋ ਜਿਹਾ ਨਾ ਕਰੀਏ ਜਿਹਦੇ ਨਾਲ ਬਾਅਦ ਚ ਆਪਾਂ ਨੂੰ ਵੀ ਔਰ ਬੱਚੇ ਨੂੰ ਵੀ, ਸਾਰਿਆਂ ਨੂੰ ਇਹਦਾ ਬਾਅਦ ਚ ਦਰਦ ਝੇਲਣਾ ਪਵੇ।
ਬਹੁਤ ਬਹੁਤ ਧੰਨਵਾਦ ਹੈ ਸਰ। ਸੋ ਇਹ ਸਨ ਸਾਡੇ ਨਾਲ ADGP traffic AS ਰਾਏ ਸਾਹਿਬ, ਜਿਹੜੇ ਦੱਸ ਰਹੇ ਸੀ ਕਿ ਅਸੀਂ ਤਮਾਮ ਜਿਹੜੇ ਸੰਬੰਧਿਤ ਪੁਲਿਸ ਕਰਮੀ ਉਹਨਾਂ ਨੂੰ ਸੂਚਿਤ ਕਰ ਦਿੱਤਾ ਆ ਤੇ ਉਹਨਾਂ ਨੂੰ ਕਿਹਾ ਗਿਆ ਕਿ ਅਵੇਅਰਨੈਸ ਕੈਂਪ ਲਾਏ ਜਾਣ, ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਦੱਸਿਆ ਜਾਵੇ ਕਿ ਜਿਹੜਾ ਆ 31 ਤਰੀਕ ਤੱਕ ਉਹਨਾਂ ਕੋਲ ਸਮਾਂ ਹੈ, ਉਸ ਤੋਂ ਬਾਅਦ ਜਿਹੜਾ 25,000 ਘੱਟੋ ਘੱਟ ਜੁਰਮਾਨਾ ਤੇ 3 ਸਾਲ ਦੀ ਕੈਦ ਹੋਵੇਗੀ ਜਿਹੜਾ ਆਪਣੇ ਨਾਬਾਲਗ ਬੱਚੇ ਨੂੰ ਦੋ ਪਹੀਆ ਜਾਂ ਚਾਰ ਪਹੀਆ ਵਾਹਨ ਦੇਵੇਗਾ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC news, Chandigarh.